Fatehgarh Sahib ਵਿਖੇ ਦਿਲ ਦਹਿਲਾ ਦੇਣ ਵਾਲੇ ਹਾਦਸੇ ਦੀ ਖਬਰ ਸਾਹਮਣੇ ਆਈ ਹੈ। Manupur Blara ਰੋਡ ਤੇ ਨਵੇਂ ਵਿਆਹੇ ਜੋੜੇ ਦੀ ਕਾਰ ਹਾਦਸੇ ਦਾ ਸ਼ਿਕਾਰ ਹੋ ਗਈ। ਹਾਦਸੇ ਵਿੱਚ ਇੱਕੀ ਸਾਲਾਂ ਦੀ ਨਵੀਂ ਦੁਲਹਨ ਅਮਰਦੀਪ ਕੌਰ ਦੀ ਮੌਤ ਹੋ ਗਈ ਹੈ, ਜਦੋਂ ਕਿ ਦੁਲਹਾ ਗੁਰਮੁਖ ਸਿੰਘ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਕਿ ਇਲਾਜ ਦੇ ਲਈ ਚੰਡੀਗੜ੍ਹ ਵਿਖੇ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਇਸ ਸੰਬੰਧੀ ਪੁਲਿਸ ਅਧਿਕਾਰੀ ਹਰਕੀਰਤ ਸਿੰਘ ਨੇ ਦੱਸਿਆ ਕਿ ਹਾਦਸੇ ਦੇ ਕਾਰਨ ਹਜੇ ਤੱਕ ਪਤਾ ਨਹੀਂ ਚੱਲ ਸਕੇ।
ਕੀ ਇਨਫੋਰਮੇਸ਼ਨ ਮਿਲੀ?
ਕੱਲ੍ਹ ਇੱਕ ਅ, ਰਾਤ Manupur Blara ਰੋਡ ਤੇ ਇੱਕ ਐਕਸੀਡੈਂਟ ਹੋਇਆ ਹੈ। ਸਾਨੂੰ ਅੱਜ ਹਸਪੀਟਲ ਤੋਂ ਇੰਟੀਮੇਸ਼ਨ ਆਈ ਹੈ। ਇਹਦੇ 'ਚ ਇਹ accident Gurmukh Singh son of Sikandar Singh, ਇਹਦੀ ਏਜ ਹੈਗੀ ਇੱਕੀ ਸਾਲ ਤੇ ਇਹਦੀ ਵਾਈਫ ਸੀ ਅਮਨਦੀਪ ਕੌਰ, ਵਾਈਫ ਆਫ ਗੁਰਮੁਖ ਸਿੰਘ। ਦੋਵਾਂ ਦੀ ਉਮਰ ਇੱਕੀ ਸਾਲ ਸੀ। ਲੜਕੀ ਦੇ ਦਾ ਇਹਨਾਂ ਦਾ ਵਿਆਹ ਇਸੇ ਸੰਡੇ ਨੂੰ ਹੀ ਹੋਇਆ ਹੈ।
ਹਾਦਸਾ ਕਿੱਦਾਂ ਵਾਪਰਿਆ?
ਇਹ ਹਾਦਸਾ ਹਜੇ ਤੱਕ ਜੋ ਮੈਂ ਬਿਆਨ ਲਿਖਾਇਆ, ਮੈਂ ਲੜਕੇ ਦਾ ਜੋ ਬਿਆਨ ਆਊਗਾ, ਉਸ ਹਿਸਾਬ ਨਾਲ ਪਤਾ ਲੱਗੂਗਾ ਵੀ ਕਿਵੇਂ ਹਾਦਸਾ ਹੋਇਆ।
ਸਰ, ਕਿੱਧਰੋਂ ਆ ਰਹੇ ਸੀ?
ਇਹ ਮਾਨੂਪੁਰ ਸਾਈਡ ਤੋਂ ਬਲਾੜੇ ਨੂੰ ਆ ਰਹੇ ਸੀ।
ਕਿੰਨੇ ਕੁ ਵਜੇ ਦਾ ਸਮਾਂ ਸਰ ਪਤਾ ਲੱਗਾ ਜੀ?
ਇਹ ਕੱਲ੍ਹ ਕੋਈ ਨੌ ਵਜੇ ਦਾ ਸਮਾਂ ਹੈ।
ਕੀ ਫਿਰ ਇਹਦੇ ਵਿੱਚ ਕਿਹਦੀ ਕਿਹਦੀ ਮੌਤ ਹੋਈ ਹੈ, ਕੌਣ ਜ਼ਖਮੀ ਹੋਇਆ?
ਸਾਨੂੰ ਜੋ ਇੰਟੀਮੇਸ਼ਨ ਆਈ ਹੈ, ਜੋ ਲੜਕੀ ਹੈ ਅਮਨਦੀਪ ਕੌਰ, ਇਹਦੀ ਅ, ਮੌਤ ਹੋ ਗਈ। ਅ, ਲੜਕਾ ਜੇਰੇ ਇਲਾਜ ਹੈ ਅ, ਚੰਡੀਗੜ੍ਹ ਸੈਕਟਰ ਬੱਤੀ। ਉਹਦੀ ਜੋ ਵੀ ਸਟੇਟਮੈਂਟ ਹੋਊਗੀ, ਲੈ ਕੇ ਬਣਦੀ ਕਾਰਵਾਈ ਕੀਤੀ ਜਾਊ।
ਇਹ ਵੱਜੀ ਕਿਹਦੇ ਵਿੱਚ ਗੱਡੀ, ਪਤਾ ਲੱਗਾ ਕੁਛ?
ਜੋ ਮ- ਮੌਕੇ ਤੋਂ ਪਤਾ ਲੱਗਿਆ, ਇਹ ਦਰਖਤ ਦੇ ਵਿੱਚ ਵੱਜੀ ਗੱਡੀ।
Bureau report, Fatehgarh Sahib, Parkh T V.